ਹਾਂਜੀ ਸਟੂਡੈਂਟਸ, ਅੱਜ ਆਪਾਂ ਜਿਸ ਵਿਸ਼ੇ ਬਾਰੇ ਗੱਲ ਕਰਨ ਜਾ ਰਹੇ ਹਾਂ, ਉਹ ਹੈਗਾ ਸੂਫੀ ਕਾਵਿਧਾਰਾ। ਸੂਫੀ ਕਾਵਿਧਾਰਾ ਦਾ ਮੁੱਢ ਕਦੋਂ ਬੱਝਾ, ਕਿਸ ਸੂਫੀ ਕਵੀ ਦੇ ਨਾਲ, ਤੇ ਸੂਫੀ ਕਾਵਿਧਾਰਾ ਸਿਖਰ ਤੇ ਕਿਸ ਸੂਫੀ ਕਵੀ ਸਮੇਂ ਪਹੁੰਚੀ ਅਤੇ ਕਿਸ ਸੂਫੀ ਦੇ ਸਮੇਂ ਸੂਫੀ ਕਾਵਿਧਾਰਾ ਦਾ ਪਤਨ ਹੋਇਆ, ਅੱਜ ਅਸੀਂ ਉਹਦੇ ਬਾਰੇ ਗੱਲ ਕਰਾਂਗੇ। ਮੁੱਢ ਤੇ ਸਿਖਰ ਦੇ ਵਿਚਕਾਰ ਵੀ ਬਹੁਤ ਸਾਰੇ ਸੂਫੀ ਆਏ ਤੇ ਸਿਖਰ ਤੋਂ ਪਤਨ ਦੇ ਵਿੱਚ ਵੀ ਤਿੰਨ ਤੋਂ ਚਾਰ ਜਿਹੜੇ ਸੂਫੀ ਆਏ, ਤਾਂ ਉਹਨਾਂ ਬਾਰੇ ਅਸੀਂ ਅੱਜ ਵਿਸਤਾਰਪੂਰਵਕ ਜਾਣਾਂਗੇ। ਸਭ ਤੋਂ ਪਹਿਲਾਂ ਸੂਫੀ ਕਵੀ ਕਿਹੜੇ ਆਏ? ਸ਼ੇਖ ਫਰੀਦ ਜੀ, ਜਿਨ੍ਹਾਂ ਨੂੰ ਬਾਬਾ ਫਰੀਦ ਵੀ ਕਹਿੰਦੇ ਆ, ਜਿਹੜੇ ਕਿ 12ਵੀਂ 13ਵੀਂ ਸਦੀ ਦੇ ਪਹਿਲੇ ਪੜਾਅ ਦੇ ਕਵੀ ਸੀ, ਜਿਨ੍ਹਾਂ ਦਾ ਜਨਮ 1173 ਈਸਵੀ ਵਿੱਚ ਹੋਇਆ। ਉਸ ਤੋਂ ਬਾਅਦ ਕਿਹੜੇ ਸੂਫੀ ਕਵੀ ਆਏ? ਸ਼ਾਹ ਹੁਸੈਨ। ਸ਼ਾਹ ਹੁਸੈਨ ਦਾ ਜਨਮ ਕਦੋਂ ਹੋਇਆ? ਜਿਹੜੇ ਦੂਜੇ ਪੜਾਅ ਦੇ ਕਵੀ ਸੀ, ਉਹਨਾਂ ਦਾ ਜਨਮ 1539 ਈਸਵੀ ਦੇ ਵਿੱਚ ਹੋਇਆ। ਉਸ ਤੋਂ ਬਾਅਦ ਕਿਹੜੇ ਕਵੀ ਆਏ? ਵਜ਼ੀਰ, ਜਿਨ੍ਹਾਂ ਦਾ ਜਨਮ 1590 ਈਸਵੀ ਦੇ ਵਿੱਚ ਹੋਇਆ। ਉਸ ਤੋਂ ਬਾਅਦ ਕਿਹੜੇ ਕਵੀ ਆਏ? ਸੁਲਤਾਨ ਬਾਹੂ, ਜਿਨ੍ਹਾਂ ਦਾ ਜਨਮ 1629 ਈਸਵੀ ਦੇ ਵਿੱਚ। ਉਹਨਾਂ ਨੇ ਸਾਰੀ ਰਚਨਾ ਕਾਹਦੇ ਵਿੱਚ ਕੀਤੀ? ਸੀਹਰਫੀਆਂ ਦੇ ਵਿੱਚ ਕੀਤੀ ਤੇ ਉਹਨਾਂ ਦੀ ਹਰ ਰਚਨਾ ਦੇ ਅੰਤ ਦੇ ਵਿੱਚ ਹੂ ਲਿਖਿਆ ਹੁੰਦਾ। ਇਸੇ ਤੋਂ ਹੀ ਸੁਲਤਾਨ ਬਾਹੂ ਦੀ ਰਚਨਾਵਾਂ ਦੀ ਬਹੁਤ ਹੀ ਸੌਖੇ ਢੰਗ ਨਾਲ ਪਛਾਣ ਹੋ ਜਾਂਦੀ ਹੈ ਵੀ ਰਚਨਾ ਦੇ ਅੰਤ ਦੇ ਵਿੱਚ ਹੂ ਲਿਖਿਆ ਹੁੰਦਾ। ਤੇ ਸਿਖਰ ਤੇ ਸੂਫੀ ਕਾਵਿਧਾਰਾ ਕਦੋਂ ਪਹੁੰਚੀ? ਬੁੱਲ੍ਹੇ ਸ਼ਾਹ ਦੇ ਸਮੇਂ। ਬੁੱਲ੍ਹੇ ਸ਼ਾਹ ਦਾ ਜਨਮ ਕਦੋਂ ਹੋਇਆ? 1680 ਈਸਵੀ ਦੇ ਵਿੱਚ। ਤੇ ਬੁੱਲ੍ਹੇ ਸ਼ਾਹ ਜਿਹੜੇ ਹੈ ਕਿਉਂ ਪ੍ਰਸਿੱਧ ਸੀ? ਆਪਦੀਆਂ ਕਾਫੀਆਂ ਦੇ ਕਾਰਨ। ਕਾਫੀਆਂ ਉਹਨਾਂ ਦੀਆਂ ਬਹੁਤ ਜ਼ਿਆਦਾ ਪ੍ਰਸਿੱਧ ਸੀ, ਜਿਹਦੇ ਕਰਕੇ ਕਾਫੀਆਂ ਦੇ ਨਾਲ ਹੀ ਜਿਹੜੀ ਸੂਫੀ ਕਾਵਿਧਾਰਾ ਹੈ ਉਹ ਸਿਖਰ ਤੇ ਪਹੁੰਚ ਗਈ। ਉਸ ਤੋਂ ਬਾਅਦ ਜਿਹੜੇ ਕਵੀ ਆਏ, ਉਹ ਸੀਗੇ ਅਲੀ ਹੈਦਰ। ਵੀ ਸਿਖਰ ਤੋਂ ਲੈ ਕੇ ਪਤਨ ਦੇ ਵਿਚਕਾਰ ਜਿਹੜੇ ਸੂਫੀ ਕਵੀ ਆਏ, ਉਹ ਕਿਹੜੇ ਸੀਗੇ? ਅਲੀ ਹੈਦਰ। ਅਲੀ ਹੈਦਰ ਦਾ ਜਨਮ ਕਦੋਂ ਹੋਇਆ? 1690 ਈਸਵੀ ਦੇ ਵਿੱਚ। ਫਰਦ ਫਕੀਰ ਆਏ ਉਸ ਤੋਂ ਬਾਅਦ, ਜਿਨ੍ਹਾਂ ਦਾ ਜਨਮ 1704 ਈਸਵੀ ਦੇ ਵਿੱਚ ਹੋਇਆ। ਉਸ ਤੋਂ ਬਾਅਦ ਆਏ ਹਾਸ਼ਮ, ਜਿਨ੍ਹਾਂ ਦਾ ਜਨਮ 1752 ਈਸਵੀ ਦੇ ਵਿੱਚ। ਹਾਸ਼ਮ ਜਿਹੜਾ ਜਿਹਨੇ ਸੱਸੀ ਪੁੰਨੂ ਦਾ ਕਿੱਸਾ ਵੀ ਲਿਖਿਆ, ਤੇ ਇਸ ਕਰਕੇ ਇੱਕ ਹਾਸ਼ਮ ਅਜਿਹਾ ਕਵੀ ਹੈ ਜਿਹੜਾ ਕਿ ਕਿੱਸਾਕਾਰ ਵੀ ਹੈ ਤੇ ਸੂਫੀਕਾਰ ਵੀ ਹੈ, ਠੀਕ ਹੈ। ਤੇ ਉਸ ਤੋਂ ਬਾਅਦ ਪਤਨ ਜਦੋਂ ਹੋਇਆ, ਪਤਨ ਕਿਸ ਸੂਫੀ ਕਵੀ ਦੇ ਸਮੇਂ ਹੋਇਆ? ਗੁਲਾਮ ਫਰੀਦ ਦੇ ਵੇਲੇ, 1843 ਈਸਵੀ ਦੇ ਵਿੱਚ ਜਿਨ੍ਹਾਂ ਦਾ ਜਨਮ ਹੋਇਆ। ਜੇ ਤੁਸੀਂ ਇਹਨੂੰ ਇਸੇ ਕ੍ਰਮਬੱਧ ਲੜੀ ਦੇ ਅਨੁਸਾਰ ਯਾਦ ਕਰੋਗੇ ਤਾਂ ਤੁਹਾਡੇ ਤਿੰਨ ਤੋਂ ਚਾਰ ਪ੍ਰਸ਼ਨ ਨੈੱਟ ਦੇ ਵਿੱਚ, ਲੈਕਚਰ ਕੈਡਰ ਦੇ ਵਿੱਚ ਜਾਂ ਮਾਸਟਰ ਕੈਡਰ ਦੇ ਵਿੱਚ ਆਉਂਦੇ ਆ, ਤਾਂ ਉਹਦੇ ਨਾਲ ਤੁਸੀਂ ਇਹਨੂੰ ਸੌਖੇ ਢੰਗ ਨਾਲ ਕਰ ਸਕਦੇ ਹੋ। ਕਈ ਵਾਰੀ ਸੀਰੀਅਲ ਆਰਡਰ ਦੇ ਵਿੱਚ ਕਰਨਾ ਆ ਜਾਂਦਾ ਕਿ ਜੇ ਮੰਨ ਲਓ ਕਿ ਸ਼ੇਖ ਫਰੀਦ ਪਹਿਲਾਂ ਲਿਖਤਾ, ਉਸ ਤੋਂ ਬਾਅਦ ਫਰਦ ਫਕੀਰ ਲਿਖਤਾ, ਫਿਰ ਬੁੱਲ੍ਹੇ ਸ਼ਾਹ ਲਿਖਤਾ, ਫਿਰ ਗੁਲਾਮ ਫਰੀਦ ਲਿਖਤਾ, ਵੀ ਇਹਨਾਂ ਨੂੰ ਸੀਰੀਅਲ ਆਰਡਰ 'ਚ ਕਰੋ। ਤਾਂ ਜਦੋਂ ਤੁਸੀਂ ਇਹਨਾਂ ਨੂੰ ਲੜੀਵਾਰ ਯਾਦ ਕੀਤਾ ਹੋਊਗਾ ਤਾਂ ਤੁਸੀਂ ਇਹਨੂੰ ਕਰ ਸਕਦੇ ਹੋ। ਜਿਵੇਂ ਇਸ ਤੋਂ ਪ੍ਰਸ਼ਨ ਵੀ ਹੈ ਵੀ ਮੰਨ ਲਓ ਕਿ ਕੁਐਸਚਨ ਆ ਜਾਂਦਾ ਕਿ ਉਹ ਕਿਹੜਾ ਕਵੀ ਹੈ ਜਿਨ੍ਹਾਂ ਨੇ ਸਾਰੀ ਰਚਨਾ ਸੀਹਰਫੀਆਂ ਦੇ ਵਿੱਚ ਕੀਤੀ? ਸੁਲਤਾਨ ਬਾਹੂ। ਉਹ ਇਹ ਕਿਹੜਾ ਕਵੀ ਹੈ ਜਿਹੜਾ ਕਿੱਸਾਕਾਰ ਵੀ ਹੈ ਤੇ ਸੂਫੀ ਕਵੀ ਵੀ ਹੈ? ਹਾਸ਼ਮ, ਜਿਹੜਾ 19ਵੀਂ ਸਦੀ ਦਾ ਕਵੀ ਹੈ, ਠੀਕ ਹੈ। ਬੁੱਲ੍ਹੇ ਸ਼ਾਹ ਕਿਸ ਕਾਰਨ ਪ੍ਰਸਿੱਧ ਹੋਏ? ਆਪਦੀਆਂ ਕਾਫੀਆਂ ਦੇ ਕਾਰਨ। ਬੁੱਲ੍ਹੇ ਸ਼ਾਹ ਦੇ ਸਮੇਂ ਜਿਹੜਾ ਸੂਫੀ ਕਾਵਿਧਾਰਾ ਕਿਸ ਪੜਾਅ ਤੇ ਸੀ? ਸਿਖਰ ਤੇ ਸੀ। ਜਾਂ ਸ਼ੇਖ ਫਰੀਦ ਜੀ ਦੇ ਸਮੇਂ ਸੂਫੀ ਕਾਵਿਧਾਰਾ ਦਾ ਕੀ ਸੀ? ਆਰੰਭ ਹੋਇਆ।
ਗੁਲਾਮ ਫਰੀਦ ਦੇ ਸਮੇਂ ਸੂਫੀ ਕਾਵਿ ਧਾਰਾ ਦਾ ਅੰਤ ਹੋਇਆ। ਤਾਂ ਜਦੋਂ ਤੁਸੀਂ ਇਹਨੂੰ ਇਸ ਤਰੀਕੇ ਦੇ ਨਾਲ ਯਾਦ ਕਰੋਗੇ ਤਾਂ ਤੁਹਾਨੂੰ ਇਹ ਯਾਦ ਕਰਨਾ ਵੀ ਸੌਖਾ ਹੋਊਗਾ। ਤੁਹਾਡੇ ਤਿੰਨ ਤੋਂ ਚਾਰ ਪ੍ਰਸ਼ਨ ਹੈ ਹਰ ਪੇਪਰ ਦੇ ਲਈ, ਪੰਜਾਬੀ ਦੇ ਲਈ ਤੁਹਾਡੇ ਜਿਹੜੇ ਆ ਮਤਲਬ ਹੱਲ ਕਰ ਸਕਦੇ ਹੋ। ਤਾਂ ਇਸ ਨਾਲ ਤੁਹਾਨੂੰ ਮਤਲਬ ਸਕੋਰ ਹੈ ਜਿਹੜੇ ਤੁਹਾਡੇ ਵਧੀਆ ਬਣ ਸਕਦੇ। Thank you very much. ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਵੇ ਤਾਂ please like, subscribe and share.